ਅਕਸਰ ਕਹਿੰਦੇ ਨੇ ਕਿ ਇਨਸਾਨ ਵਿੱਚ ਜੇਕਰ ਕੁਝ ਵੱਖਰਾ ਕਰਨ ਦਾ ਜਨੂੰਨ ਹੋਵੇ ਤਾਂ ਕੋਈ ਵੀ ਔਕੜ ਉਸ ਨੂੰ ਨਹੀਂ ਰੋਕ ਸਕਦੀ। ਅਜਿਹਾ ਹੀ ਕੁਝ ਕਰ ਵਿਖਾਇਆ ਫਰੀਦਕੋਟ ਦੇ ਪਿੰਡ ਕੋਟ ਸੁਖੀਆਂ ਦੇ ਰਹਿਣ ਵਾਲੇ ਆਕਾਸ਼ਦੀਪ ਨੇ। ਕਦੇ ਝੋਨਾ ਲਾਇਆ, ਕਦੇ ਭੱਠਿਆਂ ਤੇ ਕੰਮ ਕੀਤਾ ਤੇ ਕਈ ਵਾਰ ਮੰਡੀਆਂ ਦੇ ਵਿੱਚ ਵੀ ਸੀਜ਼ਨ ਲਗਾਏ। ਉਸ ਦਾ ਪੂਰਾ ਪਰਿਵਾਰ ਮਿਹਨਤ ਮਜ਼ਦੂਰੀ ਦੇ ਨਾਲ ਜੁੜਿਆ ਹੋਇਆ। ਸਰਕਾਰੀ ਸਕੂਲ ਦੇ ਵਿੱਚ ਪੜ੍ਹਦਿਆਂ ਜਦੋਂ ਕਈ ਵਾਰ ਫੀਸ ਨਹੀਂ ਹੁੰਦੀ ਸੀ ਤਾਂ ਉਸ ਵੇਲੇ ਉਸ ਦੇ ਅਧਿਆਪਕਾਂ ਨੇ ਉਸ ਦੀ ਮਦਦ ਵੀ ਕੀਤੀ। ਦੱਸ ਦਈਏ ਕਿ ਆਕਾਸ਼ਦੀਪ ਨੇ ਆਪਣੇ ਕੰਮ ਦੇ ਪ੍ਰਤੀ ਹਮੇਸ਼ਾ ਇਮਾਨਦਾਰੀ ਵਿਖਾਈ। ਆਪਣੀ ਮਿਹਨਤ ਤੇ ਲਗਨ ਦੇ ਨਾਲ ਅੱਜ ਉਹ ਇੱਕ ਚੰਗੇ ਮੁਕਾਮ ਤੇ ਪਹੁੰਚਿਆ ਹੋਇਆ ਹੈ। ਦੱਸ ਦਈਏ ਕਿ ਅੱਜ ਉਹ ਫੌਜ ਦੇ ਵਿੱਚ ਇੱਕ ਵੱਡਾ ਅਫਸਰ ਬਣ ਗਿਆ ਹੈ। ਕਿਵੇਂ ਕੀਤੀ ਇਹ ਮਿਹਨਤ ਤੇ ਕਿਵੇਂ ਪਾਇਆ ਫਲ, ਆਓ ਵੇਖਦੇ ਹਾਂ A N T V Punjabi ਤੋਂ ਇਸ ਖਬਰ ਨੂੰ।
ਤੁਹਾਡਾ ਕੀ ਨਾਮ ਹੈ ਜੀ?
ਹਾਕਮ ਸਿੰਘ ਹੈ ਜੀ।
ਜੀ, ਇਹ ਅ, ਤੁਹਾਡੇ ਬੇਟੇ ਨੇ ਲੈਫਟੀਨੈਂਟ 'ਚ ਭਰਤੀ ਹੋ ਗਿਆ ਪਹਿਲਾਂ ਏਅਰ ਫੋਰਸ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਜੀ ਅਸੀਂ ਤਾਂ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਾਂ, ਉਸ ਕੁਦਰਤ ਦਾ, ਕੁਦਰਤ ਵਿੱਚ ਹੀ ਤੁਸੀਂ ਆਈ ਸਾਰੇ ਸੰਗਤ, ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ, ਉਹ ਅਕਾਲ ਪੁਰਖ ਦਾ। ਬਸ ਇੰਨਾ।
ਬੇਟੇ ਦੀ ਪਰਵਰਿਸ਼ ਕਿਵੇਂ ਕੀਤੀ ਤੁਸੀਂ? ਕਿਸ ਤਰ੍ਹਾਂ ਸੋਚ ਸੀਗੀ ਤੁਹਾਡੀ? ਸੋ- ਸੋਚ ਸੀ ਵੱਡਾ ਅਫਸਰ ਬਣਨਾ ਕਿਤੇ?
ਬਸ ਜੀ, ਇਹ ਕੁਦਰਤ ਹੈ ਜਿਹੜੀ, ਇਹ ਆਪ ਹੀ ਕਰ ਦਿੰਦੀ। ਅਸੀਂ ਸਹੀ ਮਿਹਨਤ ਕਰੀ ਗਏ ਅਤੇ ਨਾਲ ਬੱਚੇ ਕਰੀ ਗਏ ਅਤੇ
ਕਿਸ ਤਰ੍ਹਾਂ ਦੀ ਮਿਹਨਤ ਕਰ- ਕਰਦੇ ਰਹੇ?
ਇਹ ਝੋਨਾ ਲਾਉਂਦੇ ਰਹੇ ਜੀ, ਭੱਠੇ 'ਤੇ ਵੀ ਕਰਿਆ ਅਤੇ ਬੱਚੇ ਪਹਿਲਾਂ ਤੋਂ ਹੁਸ਼ਿਆਰ ਸੀ, ਯਾਨੀ ਕਿ ਪੜ੍ਹਨ 'ਚ ਉਹ ਹੌਸਲਾ ਵੱਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਅਸੀਂ ਤਾਂ ਜਿਹੋ ਜਿਹੇ ਹੈਗੇ ਆ ਅਤੇ ਬੱਚੇ ਪੜ੍ਹ ਤਾਂ ਰਹੇ ਹੈ। ਅਤੇ ਉਹ ਵਾਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾ ਤੇ ਅਤੇ ਸਾਨੂੰ ਬਹੁਤ ਗਰਵ ਹੈ ਇਹ ਗੱਲ ਦਾ ਵੀ ਸਾਡੇ ਬੱਚੇ ਕਿਸੇ ਸਿਰੇ ਸਟੈਂਡ 'ਤੇ ਪਹੁੰਚੇ।
ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੱਚਾ ਪਹਿਲਾਂ ਸੀ?
ਪਿੰਡ 'ਚ ਇਹੋ ਜਿਹਾ ਬੱਚਾ ਪਹਿਲੋਂ ਇਸ ਰੁਤਬੇ 'ਤੇ ਨਹੀਂ ਪਹੁੰਚਿਆ ਜੀ, ਅਤੇ ਜੇ ਪਹੁੰਚਿਆ ਤਾਂ ਇਹ ਬਹੁਤ ਪੁਰਾਣੀ ਗੱਲ ਹੈ, ਜਿਵੇਂ ਸੂਬੇਦਾਰ ਅਤੇ ਹਰਨੇਕ ਸਿੰਘ, ਉਹ ਇਸ ਰੁਤਬੇ 'ਤੇ ਸੀਗਾ ਜੀ।
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਖੁਸ਼ੀ ਮਹਿਸੂਸ ਕਰ ਰਹੇ ਹੋ ਭਰਾ ਦੀ ਕਾਮਯਾਬੀ ਤੇ?
ਹਾਂਜੀ, ਮੈਨੂੰ ਆਪਦੇ ਭਰਾ ਦੀ ਕਾਮਯਾਬੀ 'ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ।
ਤੇ ਕਿਸ ਤਰ੍ਹਾਂ ਭੈਣ ਭਰਾਵਾਂ ਦੇ ਵਿੱਚ ਕਿਸ ਤਰ੍ਹਾਂ ਸੀਗਾ ਵੀ ਕੀ ਅਫਸਰ ਬਣਨਾ, ਤੁਸੀਂ ਕੀ ਬਣਨਾ ਚਾਹੁੰਦੇ ਸੀ, ਉਹ ਕੀ ਬਣਨਾ ਚਾਹੁੰਦਾ ਸੀ?
ਸਰ, ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ। ਮੰਮੀ ਨਾਲ ਜਾ ਵੜੀਦਾ ਸੀਗਾ ਖੇਤ ਵਿੱਚ, ਝੋਨਾ ਜਦੋਂ ਲਾ ਝੋਨੇ ਤੋਂ ਬਾਅਦ ਮੁੰਜਰਾ ਚੁਗਣ ਜਾ ਵੜੀਦਾ ਸੀਗਾ ਅਤੇ ਐਂਈ ਜਿਹੜਾ ਹੈਗਾ ਏ ਆਪਦਾ ਟਾਈਮ ਕੱਢਦੇ ਸੀਗੇ ਅਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ।
ਤੁਸੀਂ ਵੀ ਝੋਨਾ ਲਾਉਣ ਜਾਂਦੇ ਸੀ?
ਹਾਂਜੀ, ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ।
ਪੜ੍ਹਾਈ ਫਿਰ ਸਰਕਾਰੀ ਸਕੂਲ?
ਹਾਂਜੀ, ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ।
ਜਦੋਂ ਆਵੇ ਦੀ ਤੁਸੀਂ ਗੱਲਾਂ ਬਾਤਾਂ ਜੋ ਪੜ੍ਹਦੇ ਸੀ ਕਰਦੇ ਸੀਗੇ, ਉਦੋਂ ਮਨ ਦੇ ਵਿੱਚ ਕੀ ਸੋਚਦੇ ਸੀ ਤੁਸੀਂ ਵੀ ਕੀ ਬਣਨਾ ਹੋਣਾ?
ਕੀ ਬਣਨਾ ਉਹਨੇ, ਕੀ ਬਣਨਾ, ਤੁਸੀਂ ਕੀ ਬਣਨਾ?
ਸਰ, ਅਸੀਂ ਇਹੋ ਜਿਹਾ ਕੁਛ ਵੀ ਨਹੀਂ ਸੋਚਦੇ ਸੀ, ਮੈਂ ਤਾਂ ਜਮਾਂ ਹੀ ਨਹੀਂ ਸੋਚਿਆ ਸੀਗਾ ਕਦੇ, ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਭੱਠੇ 'ਤੇ ਵੀ ਰਹੇ ਆ, ਅਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਏ ਸਾਨੂੰ ਐਂ ਸੀ ਵੀ ਜੋਬ ਲੈ ਲਈਏ, ਜਿਹੜੀ ਮਰਜ਼ੀ ਮਿਲ ਜਾਵੇ, ਇੱਕ ਵਾਰੀ ਜਿਹੜਾ ਹੈਗਾ ਇਹ ਮਾਂ ਪਿਓ ਸੌਖੇ ਹੋ ਜਾਣ।
ਪਿੰਡ ਦੇ ਵਿੱਚ ਕੋਈ ਹੋਰ ਇਸ ਲੈਵਲ ਤੱਕ ਪਹੁੰਚਿਆ ਜੀ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ, ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰੀਟੋਰੀਅਸ ਜਾ ਰਹੇ ਆ, ਉਹਨਾਂ ਨੂੰ ਜਿਹੜਾ ਹੈਗਾ ਇਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਏ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ, ਅਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਅਤੇ ਇੱਥੋਂ ਤੀਕਰ ਪਹੁੰਚ ਸਕਦੇ ਆ।
ਤੁਹਾਡੀ ਕਿਹੜੀ ਪੜ੍ਹਾਈ ਚੱਲ ਰਹੀ ਹੈ ਔਰ ਤੁਹਾਡੀ ਕੀ ਸੋਚ ਆ ਹੁਣ?
ਸਰ, ਮੈਂ ਬੀ ਐਡ ਕਰ ਰਹੀ ਹਾਂ ਅਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ।
ਤੇ ਅਹ, ਦੱਸਿਆ ਜਾ ਰਿਹਾ ਵੀ ਪੰਜਾਬ 'ਚ ਦੋ ਹੀ ਬੱਚੇ ਸੀਗੇ ਸਿਲੈਕਟ ਹੋਏ ਸੀ।
ਹਾਂਜੀ ਹਾਂਜੀ, ਉਹਨੇ ਦੱਸਿਆ ਏ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ, ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜ਼ਿਲ੍ਹੇ ਦਾ ਏ।
ਹੁਣ ਬ੍ਰਦਰ ਨੂੰ ਕਦੋਂ ਮਿਲਣ ਜਾਣਾ ਫਿਰ?
ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਏ ਵੀ ਮੈਂ ਆ ਜਾਊਂਗਾ ਘਰੇ, ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ, ਤੇ ਪਰ ਜਦੋਂ ਵੀ ਆਇਆ, ਜੇ ਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਹੈਗਾ।
ਤੁਸੀਂ ਕਿਸ ਤਰ੍ਹਾਂ ਸਵਾਗਤ ਕਰੋਗੇ ਜੇ ਘਰੇ ਆ ਜਾਂਦਾ ਤਾਂ?
ਸਰ, ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ, ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ।
ਮੇਰਾ ਨਾਂ ਕੁਲਵਿੰਦਰ ਕੌਰ ਜੀ।
ਮਾਤਾ ਜੀ, ਅਰਸ਼ਦੀਪ ਬਾਰੇ ਦੱਸੋ, ਕਿਸ ਤਰ੍ਹਾਂ ਦਾ ਰਿਹਾ ਹੈ ਘਰ ਦੇ ਵਿੱਚ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਨਿੱਕੇ ਹੁੰਦੇ ਦਾ ਬਚਪਨ ਵੀ ਬੜੀ ਚੌੜ ਕਰਨੀ, ਜਿਵੇਂ ਮੈਂ ਉਹਨੂੰ ਛੇੜ ਦੇਣਾ ਕਿ ਉਸੇ ਤਰ੍ਹਾਂ ਉਹਨੇ ਮੈਨੂੰ ਵੇਖ ਵੇਖ ਚੌੜ ਕਰਨੀ, ਬੜਾ ਅਸੀਂ ਖੁਸ਼ ਹੋਣਾ ਉਹਨੂੰ ਵੇਖ ਕੇ। ਅਸੀਂ ਚਾਹੁੰਦੇ ਹੁੰਦੇ ਸੀ ਵੀ ਸਾਡਾ ਇਕੱਲਾ ਇਕੱਲਾ ਬੱਚਾ ਹੈ, ਮੇਰਾ ਵੀ ਇਕੱਲਾ ਹੀ ਬੇਟਾ ਹੈ, ਇਹ ਵੀ ਇਕੱਲਾ ਹੀ ਹੈ। ਗਾਂਹ ਸੂਬੇਦਾਰ ਸਾਹਿਬ ਆ, ਉਹਦਾ ਵੀ ਇੱਕ ਹੀ ਹੈ, ਸਾਡੇ ਇੱਕ ਇੱਕ ਹੀ ਹੈ। ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਸਾਡੇ ਬੱਚਿਆਂ ਉੱਤੇ ਵੀ ਕਿਤੇ ਪੜ੍ਹ ਲਿਖ ਕੇ, ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਆ ਸਾਡੇ ਬੱਚੇ। ਅਸੀਂ ਨਾ ਕਿਤੇ ਸ਼ਹਿਰ ਨਾ ਬਾਜ਼ਾਰ ਅਸੀਂ ਨਹੀਂ ਸੀ ਘੱਲੇ, ਸਾਡੇ ਹਾਲਾਤ ਗਰੀਬੀ ਦੇ ਵਿੱਚ ਸੀ। ਮੇਰੇ ਪੰਜ ਬੇਟੀਆਂ ਸੀ ਅਤੇ ਚਾਰਾਂ ਬੇਟੀਆਂ ਤੋਂ ਬਾਅਦ ਹੋਇਆ ਜਗਜੀਤ ਸਿੰਘ ਮੇਰੇ। ਮੈਨੂੰ ਬੜਾ ਚਾਅ ਹੁੰਦਾ ਸੀ ਵੀ ਕਿਤੇ ਮੇਰਾ ਪੁੱਤ ਹੋਵੇ, ਗੱਭਰੂ ਹੋ ਜੇ ਅਤੇ ਵੀ ਕਿਤੇ ਕੁਛ ਬਣ ਕੇ ਦਿਖਾਵੇ, ਅਤੇ ਅੱਜ ਤੇਰ੍ਹਾਂ ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਨੂੰ।
ਪਰਿਵਾਰ 'ਚ ਫੌਜ 'ਚ ਕੌਣ ਕੌਣ ਹੈ?
ਪਹਿਲਾਂ ਮੇਰਾ ਦਿਓਰ ਸੀ ਸਰਦਾਰ ਸੂਬਾ ਸਿੰਘ ਸੂਬੇਦਾਰ, ਸੂਬੇਦਾਰ ਹੋ ਕੇ ਰਿਟਾਇਰਮੈਂਟ ਹੋਇਆ। ਉਸ ਤੋਂ ਬਾਅਦ ਫਿਰ ਉਹਦਾ ਭਤੀਜਾ ਹੋ ਗਿਆ ਭਰਤੀ, ਉਸ ਤੋਂ ਬਾਅਦ ਫਿਰ ਸਾਡਾ ਆਕਾਸ਼ਦੀਪ ਹੋ ਗਿਆ। ਵੀ ਜਾਣੀ ਦੀ ਪਰਮਾਤਮਾ ਨੇ ਸਾਡੇ ਪਰਿਵਾਰਾਂ 'ਤੇ ਇੰਨੀ ਕੁ ਕਿਰਪਾ ਕੀਤੀ ਹੈ, ਪਰ ਅਸੀਂ ਇਹੀ ਚਾਹੁੰਦੇ ਵੀ ਮਾਲਕਾ ਜਿੰਨੀ ਕੁ ਤੂੰ ਸਾਡੇ 'ਤੇ ਕਿਰਪਾ ਕੀਤੀ, ਸਾਰੇ ਨਗਰ 'ਤੇ ਹੀ ਕਿਰਪਾ ਕਰ ਸਾਨੂੰ।
ਫੌਜ ਦੀ ਫੈਮਿਲੀ ਹੈ। ਮੰਨਿਆ ਜਾਵੇ ਪਰਿਵਾਰ ਦੇ ਵਿੱਚ ਕਾਫੀ ਬੰਦੇ ਦੇਸ਼ ਦੀ ਸੇਵਾ ਕਰਦੇ ਪਏ ਆ।
ਹਾਂਜੀ,
ਕਿੰਨੇ ਬੰਦੇ ਤੁਹਾਡੇ ਪ- ਦੇਸ਼ ਦੀ ਸੇਵਾ ਕਰਦੇ ਪਏ ਹੁਣ ਤੱਕ?
ਸਾਡੇ ਆਪਦੇ ਘਰਾਂ ਘਰਾਂ ਦੇ ਮੁੰਡੇ ਪੰਦਰਾਂ ਹੋਣਗੇ।
ਅਸੀਂ ਫੌਜੀਆਂ ਦੀਆਂ ਮਾਵਾਂ ਤੇ ਫੌਜੀਆਂ ਦੀਆਂ ਚਾਚੀਆਂ ਤਾਈਆਂ। ਪਰਮਾਤਮਾ ਇਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਤਰੱਕੀਆਂ ਕਰਾਈ ਜਾਵੇ। ਅਸੀਂ ਪਰਮਾਤਮਾ ਤੋਂ ਇਹੀ ਲੋੜਦੇ ਵੀ ਦਾਤਿਆ ਇਹਨਾਂ ਦਾ ਰਾਖਾ ਤੂੰ ਹੈ ਵਾਹਿਗੁਰੂ। ਅਸੀਂ ਤਾਂ ਦੇਸ਼ ਦੀ ਰਾਖੀ ਵਾਸਤੇ ਇੱਕ ਜਨਮ ਦੇ ਕੇ ਮਾਵਾਂ ਨੇ ਤੋਰਤੇ ਹੈ ਤੇ ਰਾਖਾ ਮੇਰਾ ਬਾਬਾ ਨਾਨਕ ਹੈ, ਉਹੀ ਇਹਨਾਂ ਦੀ ਰਾਖੀ ਕਰਦਾ, ਉਹਨਾਂ ਦੇ ਸਿਰ ਤੇ ਹੀ ਇਹ ਡਿਊਟੀਆਂ ਕਰਦੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੇ ਇਹ ਚੜ੍ਹਦੀ ਕਲਾ 'ਚ ਹੈ ਤੇ ਅਸੀਂ ਪਿੱਛੇ ਮਾਵਾਂ ਵੀ ਚੜ੍ਹਦੀ ਕਲਾ 'ਚ ਖੜੀਆਂ।
ਖੁਸ਼ੀ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਜ਼ਿਆਦਾ ਖੁਸ਼ੀ ਸਾਨੂੰ ਸਾਡੇ ਬੱਚਿਆਂ ਦੀ। ਅਸੀਂ ਆਨੇ ਵੀ ਸ਼ੁਕਰ ਹੈ ਮਾਲਕਾ, ਸਾਡੇ ਬੱਚੇ ਵੀ ਇਸ ਪਦਵੀ ਤੇ ਪਹੁੰਚੇ ਆ।